ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਆਪਾਂ ਕਮੀਜ਼ ਦੀ ਕਟਾਈ ਕਿਵੇਂ ਕਰਨੀ ਆ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਇਹਦੀ ਸਟਿਚਿੰਗ ਵੀ ਦੱਸੂੰਗੀ। ਤੇ ਸਭ ਤੋਂ ਪਹਿਲਾਂ ਇਹ 5 ਮੀਟਰ ਕੱਪੜਾ ਹੈਗਾ ਤੇ ਆਪਾਂ ਨੇ ਇਹਨੂੰ ਦੂਹਰਾ ਦੋ ਫੋਲਡ ਕਰ ਲਿਆ ਆ। ਫਲਾਵਰ ਇਹਦੇ ਧਿਆਨ ਵਿੱਚ ਰੱਖਣੇ ਨੇ ਆਪਾਂ ਨੇ ਵੀ ਇੱਕ ਸਾਈਡ ਨੂੰ ਹੀ ਜਾਣ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਇਹਦਾ ਘੇਰਾ ਸੀਗਾ ਉਹ 19 ਇੰਚ ਰੱਖਿਆ ਸੀਗਾ, 4 ਇੰਚ ਆਪਾਂ ਨੇ ਐਕਸਟਰਾ ਰੱਖਿਆ ਸੀ, 23 ਇੰਚ ਹੋ ਗਿਆ ਸੀਗਾ 4 ਇੰਚ ਪਲੱਸ ਕਰਕੇ। ਤੇ 47 ਇੰਚ ਇਹਦੀ ਕਮੀਜ਼ ਦੀ ਲੈਂਥ ਸੀਗੀ, 44 ਇੰਚ ਇਹ ਕਮੀਜ਼ ਤਿਆਰ ਹੋਊਗਾ, 3 ਇੰਚ ਆਪਾਂ ਨੇ ਐਕਸਟਰਾ ਲਿਆ ਇਹਦੇ ਵਿੱਚੋਂ, ਦੇਖ ਸਕਦੇ ਹੋ ਤੁਸੀਂ। 4 ਇੰਚ ਹੀ ਆਪਾਂ ਨੇ ਵੱਧ ਲਿਆ ਗਿਆ ਕਿਉਂਕਿ ਆਪਾਂ ਨੇ ਇਹਦੇ ਵਿੱਚ ਕੋਰਾਂ ਪਾਉਣੀਆਂ ਨੇ। ਆਪਾਂ ਨੇ ਜਿੱਥੇ ਨਿਸ਼ਾਨੀ ਲਗਾਈ ਸੀ ਆਪਾਂ ਨੇ ਉੱਥੋਂ ਕੱਟ ਕਰ ਦਿੱਤਾ ਆ। ਜਿਹੜਾ ਦੂਹਰਾ ਦੋ ਫੋਲਡ ਮੁੜਿਆ ਹੋਇਆ ਸੀ ਆਪਾਂ ਨੇ ਉੱਥੋਂ ਵੀ ਕੱਟ ਕਰ ਦੇਣਾ। ਇਹਨੂੰ ਕਮੀਜ਼ ਨੂੰ ਲਹਿਦਾ ਲਹਿਦਾ ਕਰ ਲੈਣਾ ਕਮੀਜ਼ ਦੇ ਪੱਲਿਆਂ ਨੂੰ। ਤੇ ਇਹਦੀਆਂ ਕਾਟਾਂ ਨੇ ਜਿਹੜੀਆਂ ਮੈਂ ਫਿਰ ਦੱਸਦੀ ਹਾਂ ਤੁਹਾਨੂੰ। ਜਿਹੜਾ ਨਾਲੋਂ ਕੱਪੜਾ ਲਿਆ ਸੀਗਾ ਉਹਦੀਆਂ ਆਪਾਂ ਬਾਹਾਂ ਲਾਵਾਂਗੇ, ਕਿਉਂਕਿ ਮੋਢਾ ਤੇ ਜਿਹੜਾ ਪੂਰਾ ਆਉਂਦਾ ਸੀ, ਘੇਰਾ ਘੱਟ ਸੀਗਾ ਇਹਦਾ ਕਮੀਜ਼ ਦਾ, ਇਸ ਕਰਕੇ ਇਹਦੇ ਨਾਲੋਂ ਹੀ ਜਿਹੜੀਆਂ ਬਾਹਾਂ ਲੈ ਗਈਆਂ ਸੀਗੀਆਂ। 21 ਇੰਚ ਲੰਬਾਈ ਸੀ ਬਾਹਾਂ ਦੀ, 10 ਇੰਚ ਆਪਾਂ ਨੇ ਮੋਢਾ ਰੱਖਿਆ। ਦੋਨੇ ਬਾਹਾਂ ਨੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨੇ ਜਿਹੜੀਆਂ ਬਾਹਾਂ ਨੇ ਉਹਨਾਂ ਨੂੰ ਅਲੱਗ-ਅਲੱਗ ਕਰ ਲੈਣਾ। ਫਲਾਵਰ ਨੇ ਜਿਹੜੇ ਇਹਦੇ ਆਪਾਂ ਨੇ ਧਿਆਨ 'ਚ ਰੱਖਣੇ ਨੇਗੇ ਵੀ ਇੱਕ ਸਾਈਡ ਨੂੰ ਜਾਣ, ਜਿੱਦਾਂ ਕਮੀਜ਼ ਦੇ ਸੀ ਉਸੇ ਤਰ੍ਹਾਂ ਆਪਾਂ ਨੇ ਇਹਦੇ ਵੀ ਰੱਖਣੇ ਨੇਗੇ, ਬਾਹਾਂ ਦੇ ਵੀ ਉੱਪਰ ਨੂੰ ਜਾਂਦੀ ਫੁੱਲ ਰੱਖਣੇ ਨੇ। ਜਿੱਧਰਲੀ ਸਾਈਡ ਆਪਾਂ ਨੇ ਮੋਢਾ ਕੱਢਣਾ ਇੱਕ ਬਾਂਹ ਦਾ ਦੇਖ ਲੈਣੇ ਆਪਾਂ ਫਲਾਵਰ, ਦੂਜੀ ਬਾਂਹ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਉੱਧਰਲੀ ਸਾਈਡ ਹੀ ਰੱਖਣੀ ਆ। ਜਿੱਧਰਲੀ ਸਾਈਡ ਆਪਾਂ ਨੇ ਮੋਢਾ ਕੱਢਣਾ ਉੱਧਰ ਨੂੰ ਉੱਪਰ ਨੂੰ ਜਾਂਦੇ ਫੁੱਲ ਆ ਜਿਹੜੇ ਰੱਖਣੇ ਨੇ ਆਪਾਂ ਨੇ। 5.5 ਇੰਚ ਆਪਾਂ ਨੇ ਇਹਦੀ ਮੂਹਰੀ ਲਾਈ ਸੀ ਬਾਂਹ ਦੀ ਤੇ 1.5 ਇੰਚ ਐਕਸਟਰਾ ਲਿਆ ਸੀ ਆਪਾਂ ਨੇ। 10 ਇੰਚ ਆਪਾਂ ਨੇ ਜਿਹੜਾ ਇਹਦਾ ਮੋਢਾ ਲਿਆ, 3 3.5 ਇੰਚ ਆਪਾਂ ਨੇ ਕਾਟ ਪਾਉਣੀ ਹੈ ਜਿੱਥੇ ਉਹਦਾ ਨਿਸ਼ਾਨ ਲਾ ਲਿਆ, ਕਾਟ ਪਾਤੀ। ਸਿੱਧੀ ਨਿਸ਼ਾਨੀ ਲਾ ਕੇ ਆਪਾਂ ਨੇ ਜਿਹੜਾ ਕੱਪੜਾ ਉਹ ਕੱਟ ਕਰ ਦੇਣਾਗਾ। ਤੁਸੀਂ ਨੇ ਵੀ ਇਹ ਕਾਟ ਆ ਜਿਹੜੀ ਧਿਆਨ ਦੇ ਨਾਲ ਪਾਉਣੀ ਆ ਕਿ ਜਿਹੜੇ ਪੱਲੇ ਨੇ ਬਾਹਾਂ ਦੇ ਕੱਪੜਾ ਜਿਹੜਾ ਇਹ ਵੀ ਇਹ ਜਾਂ ਤਾਂ ਅੰਦਰਲੀ ਸਾਈਡ ਸਿੱਧਾ ਹੋਵੇ ਜਾਂ ਪੁੱਠਾ ਹੋਵੇ ਨਾ। ਜਦੋਂ ਆਪਾਂ ਨੇ ਕਾਟ ਪਾਉਣੀ ਆ, ਜਦੋਂ ਫਰੰਟ ਕਾਟ ਪਾਉਣੀ ਆ, ਉਦੋਂ ਇਹ ਧਿਆਨ ਦੇ ਵਿੱਚ ਰੱਖਣੀ ਆ ਆਪਾਂ ਨੇ ਗੱਲ ਵੀ ਦੋਨੇ ਜਿਹੜੀਆਂ ਬਾਹਾਂ ਨੇ ਉਹ ਅਲੱਗ-ਅਲੱਗ ਹੀ ਬਣਨ। ਕਿਤੇ ਇੱਕ ਬਾਂਹ ਜਿਵੇਂ ਮਤਲਬ ਆਪਾਂ ਕਾਟ ਪਾ ਦਿੰਦੇ ਹਾਂ, ਫਿਰ ਦੋਨੇ ਬਾਹਾਂ ਇੱਕ ਸਾਈਡ ਦੀਆਂ ਬਣ ਜਾਂਦੀਆਂ ਨੇ, ਜਿਨ੍ਹਾਂ ਨੂੰ ਕਿਸੇ ਨੂੰ ਇਹ ਪ੍ਰੋਬਲਮ ਆਉਂਦੀ ਆ। ਇਹ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ ਵੀ ਜਾਂ ਤਾਂ ਅੰਦਰ ਕੱਪੜਾ ਸਿੱਧਾ ਹੋਵੇ ਜਾਂ ਪੁੱਠਾ ਹੋਵੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਸਿੱਧਾ ਆ।
ਤੇ ਹੁਣ ਜਿਹੜੇ ਕਮੀਜ਼ ਦੀ ਆਪਾਂ ਨੇ ਕਾਟ ਪਾਉਣੀ ਹੈਗੀ, ਉਹਦੇ ਫਲਾਵਰ ਨੇ ਜਿਹੜੇ ਆਪਾਂ ਸੈੱਟ ਕਰ ਲੈਣੇ ਨੇ, ਗਲੇ ਵਾਲੀ ਸਾਈਡ ਆਪਾਂ ਰੱਖ ਲੈਣੇ ਨੇ। 6 ਇੰਚ ਆਪਾਂ ਨੇ ਜਿਹੜਾ ਇਹਦਾ ਤੀਰਾ ਲਾ ਲੈਣਾ, 7.5 ਇੰਚ ਆਪਾਂ ਨੇ ਇਹਦਾ ਮੋਢੇ ਦਾ ਜਿਹੜਾ ਨਿਸ਼ਾਨ ਲਾ ਲੈਣਾ। ਫਲਾਵਰ ਨੇ ਤੁਸੀਂ ਦੇਖ ਸਕਦੇ ਹੋ ਇਹਦੇ ਸਹੀ ਨੇ। 17 ਇੰਚ ਆਪਾਂ ਨੇ ਜਿਹੜਾ ਇਹਦੀ ਛਾਤੀ ਦਾ ਨਾਪ ਰੱਖਿਆ। ਅੱਧਾ ਇੰਚ ਮੈਂ ਐਕਸਟਰਾ ਰੱਖਿਆ ਸੀਗਾ ਵੀ ਪਲੇਟ ਪੈਣੀ ਆ, ਕਾਟ ਪਾ ਦੇਣੀ ਆਪਾਂ ਨੇ 1 ਇੰਚ ਦੀ। ਦੋ ਨਿਸ਼ਾਨੀਆਂ ਲਗਾਈਆਂ ਨੇ ਮੈਂ, ਤੁਸੀਂ ਦੇਖ ਸਕਦੇ ਹੋ। ਅੱਧਾ ਇੰਚ ਦੀ ਆਪਾਂ ਨੇ ਕਾਟ ਉੱਪਰ ਪਾ ਦੇਣੀ ਆ ਮੋਢੇ ਤੇ, ਬੈਕ ਕਾਟ ਪਾ ਦੇਣੀ ਆ ਆਪਾਂ ਨੇ 2 ਇੰਚ ਦੀ। 10.5 ਇੰਚ ਤੇ ਆਪਾਂ ਨੇ ਪਲੇਟਾਂ ਦਾ ਜਿਹੜਾ ਨਿਸ਼ਾਨ ਲਗਾਉਣਾ। 6.5 ਇੰਚ ਦੀ ਜਿਹੜੀ ਹੈ ਪਲੇਟ ਪੂਰੀ ਹੋਊਗੀ ਤਿਆਰ ਬਣ ਕੇ। 2 ਇੰਚ ਆਪਾਂ ਨੇ ਜਿਹੜੀ ਉੱਪਰਲੀ ਪਲੇਟ ਆ ਉਹਦਾ ਫਾਸਲਾ ਰੱਖਣਾਗਾ। 2 ਇੰਚ ਹੀ ਆਪਾਂ ਨੇ ਇੱਧਰਲੀ ਸਾਈਡ ਤੋਂ ਰੱਖਣਾਗਾ। 6 ਇੰਚ ਤੇ ਆਪਾਂ ਜਿਹੜੀ ਇਹ ਪਲੇਟ ਪਾਵਾਂਗੇ। ਜਿਹੜੀ ਉਹ ਲੰਬੀ ਪਲੇਟ ਹੁੰਦੀ ਹੈ ਨਾ, ਉਹਦਾ ਇਹ ਸੈਂਟਰ ਕਰ ਲਵੇ ਤੇ ਫਿਟਿੰਗ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੁਸੀਂ ਨੇ ਵੀ ਇਦਾਂ ਹੀ ਜਿਹੜੀਆਂ ਪਲੇਟਸ ਨੇ ਉਹ ਪਾਉਣੀਆਂ ਨੇ। 15 ਇੰਚ ਤੇ ਆਪਾਂ ਜਿਹੜੀ ਨਿਸ਼ਾਨੀ ਲਗਾ ਲਈ ਹਿੱਪ ਦੇ ਨਿਸ਼ਾਨ ਦੀ, ਜਿਹੜੀ ਲੰਬੀ ਸਿਲਾਈ ਹੁੰਦੀ ਆ। 19 ਇੰਚ ਆਪਾਂ ਨੇ ਜਿਹੜਾ ਕੀ ਆ ਵੀ ਹਿੱਪ ਹੋਊਗੀ ਆਪਣੀ, ਉਹ ਲਗਾ ਲਈ ਆਪਾਂ ਨੇ। ਤੇ 15 ਇੰਚ ਤੇ ਆਪਾਂ ਨੇ ਜਿਹੜੀ ਇਹ ਫਿਟਿੰਗ ਦੀ ਸਿਲਾਈ ਸੀ ਉਹ ਲਗਾ ਲਈ ਆਪਾਂ ਨੇ। 1 ਇੰਚ ਇਹਦੇ ਵਿੱਚੋਂ ਐਕਸਟਰਾ ਲਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਉੱਪਰਲੀ ਸਾਈਡ ਮੈਂ ਅੱਧਾ ਇੰਚ ਜਿਹੜਾ ਐਕਸਟਰਾ ਲਿਆ ਸੀਗਾ, ਕਿਉਂਕਿ ਇਹ ਪਲੇਟਸ ਨੇ ਜਿਹੜੀਆਂ ਉੱਪਰਲੀ ਹੁੰਦੀਆਂ ਨੇ ਉਹ ਤਾਂ ਥੋੜ੍ਹੀਆਂ ਥੋੜ੍ਹੀਆਂ ਬਰੀਕ ਹੀ ਹੁੰਦੀਆਂ ਨੇ। ਜਿਹੜੀਆਂ ਆਪਾਂ ਉਹ ਪਲੇਟਸ ਪਾਉਂਦੇ ਆਂਗੇ ਉਹ ਥੋੜ੍ਹੀਆਂ ਜਿਹੀ ਅੱਧਾ ਇੰਚ ਵਾਂਗ ਡੂੰਘੀ ਹੁੰਦੀ ਆ ਨਾ, ਉਹਦੇ ਕਰਕੇ ਮੈਂ 1 ਇੰਚ ਐਕਸਟਰਾ ਲਿਆ ਸੀ। ਆਪਾਂ ਨੇ ਜਿੱਥੋਂ ਲੋੜ ਆ ਉੱਥੇ ਆਪਾਂ ਨੇ ਟੱਕ ਲਗਾ ਲੈਣੇ ਨੇ। ਗਲੇ ਤੇ ਵੀ ਆਪਾਂ ਨੇ ਜਿਹੜੇ ਟੱਕ ਲਗਾ ਲੈਣੇ ਨੇ, ਸੈਂਟਰ ਦਾ ਪਤਾ ਲੱਗਦਾ ਰਹਿੰਦਾ। ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੀਆਂ ਕਾਟਾਂ ਨੇ ਉਹ ਕਮੀਜ਼ ਦੇ ਵਿੱਚ ਪੈ ਗਈਆਂ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। Bye bye.